ਤੇ ਇੱਕ ਸੌ ਦੀ ਸਿੱਧੀ ਗੱਲ ਮੈਂ ਕਰਨਾ ਚਾਹੂੰਗੀ, ਮੈਂ ਹਫਤੇ ਦੇ ਛੇ ਦਿਨ ਤੁਹਾਨੂੰ ਦਵਾਂਗੀ ਤੇ ਇੱਕ ਦਿਨ ਆਪਣੀ ਫੈਮਿਲੀ ਨੂੰ।
ਕਮਲ ਕੁਮਾਰੀ ਆ, ਉਹਨੂੰ ਪਤਾ ਲੱਗ ਗਿਆ ਵੀ ਜਦੋਂ ਆਪਾਂ ਫੇਮ ਲੈਣਾ ਤੇ ਉਹਦੇ ਵਾਸਤੇ ਆਪਾਂ ਨੂੰ ਕੌਰ ਲਾਉਣਾ ਚਾਹੀਦਾ।
ਤੂੰ ਇੰਨੀਆਂ ਬੈਲਟਾਂ ਮਾਰੀਆਂ ਮੇਰੇ ਹਨਾ, ਕੋਡੀ ਮਾਫ ਕੀਤਾ ਪਤਾ।
ਹੂੰ ਅੱਜ ਦੇ ਸਮੇਂ ਦੇ ਵਿੱਚ ਜਿੰਨੇ ਮਸ਼ਹੂਰ ਹੋਣਾ ਨਾ, ਉਹ ਪਹਿਲਾਂ ਸਿੱਖੀ ਸਰੂਪ ਦੇ ਵਿੱਚ ਆਓ, ਸਿੱਖੀ ਸਰੂਪ 'ਚ ਨਹੀਂ ਤੇ ਆਪਣਾ ਨਾਂ ਚੇਂਜ ਕਰ ਦਿਓ, ਕੁਮਾਰੀ ਤੋਂ ਕੌਰ ਕਰ ਦਿਓ। ਸਾਡੇ ਵਾਲੇ ਲੋਕ ਕਹਿੰਦੇ ਵੀ ਲੈ ਵੀ ਫਲਾਨਾ ਬੰਦਾ ਤੇ ਯਾਰ ਪਹਿਲਾਂ ਕੁਮਾਰ ਸੀ।
ਇਹ ਪੰਜਾਬੀ
ਹਾਂਜੀ, ਅੱਜ ਗੱਲ ਕਰਦੇ ਹਾਂ ਆਪਾਂ ਕੰਚਨਾ ਕੁਮਾਰੀ ਦੀ, ਜਿਹੜੀ ਕਮਲ ਭਾਬੀ ਦੇ ਨਾਮ ਨਾਲ ਕਮਲ ਕੌਰ, ਕੌਰ ਨਾਮ ਲਾਇਆ ਉਹਨੇ, ਕਮਲ ਕੌਰ ਦੇ ਨਾਮ ਨਾਲ ਮਸ਼ਹੂਰ ਹੋਈ ਅਤੇ ਬੜਾ ਵਲਗਰ, ਬੜਾ ਗੰਦ ਸਮਾਜ ਦੇ ਵਿੱਚ ਪਾਉਂਦੇ ਸੀ ਅਤੇ ਸਿੰਘਾਂ ਨੇ, ਬੜੇ ਜਥੇਬੰਦੀਆਂ ਨੇ ਉਹਨੂੰ ਇਸ ਗੱਲ ਤੋਂ ਵਰਜਿਆ ਵੀ ਵੀ ਤੂੰ ਇਹ ਕੰਮ ਨਹੀਂ ਕਰਨਾ। ਪਰ ਹੁਣ ਪਿਛਲੇ ਦਿਨੀਂ ਉਹਦੀ ਕੁਝ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ। ਚਲੋ, ਬੜਾ ਦੁੱਖ ਹੁੰਦਾ ਇਸ ਗੱਲ ਦਾ, ਕਿਉਂਕਿ ਕਿਸੇ ਦਾ ਮਰ ਜਾਣਾ, ਇਹ ਰੱਬ ਜਾਣਦਾ ਵੀ ਉਹਦੀ ਮੌਤ ਕਿਵੇਂ ਹੋਈ ਹੈ, ਕਿ ਕੋਈ ਸਾਜ਼ਿਸ਼ ਹੈ ਜਾਂ ਕੋਈ ਨਸ਼ੇ ਕਾਰਨ ਹੋਈ ਹੈ, ਇਹ ਤਾਂ ਚਲੋ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ। ਅਤੇ ਆਪਾਂ ਗੱਲ ਕਰਦੇ ਹਾਂ ਵੀ ਸਮਾਜ ਦੇ ਵਿੱਚ ਗੰਦ ਪਾਉਣ ਦੀ। ਅਤੇ ਦੇਖੋ, ਅੱਜ ਕੱਲ੍ਹ ਦਾ ਸਮਾਂ ਕਿਸ ਤਰ੍ਹਾਂ ਦਾ ਆ ਗਿਆ, ਫੇਮ ਲੈਣ ਦੇ ਵਾਸਤੇ, ਮਸ਼ਹੂਰ ਹੋਣ ਦੇ ਵਾਸਤੇ, ਲਾਈਕ ਵਾਸਤੇ ਕਿੰਨਾ ਕੁਝ ਗੰਦ ਪਾਇਆ ਜਾ ਰਿਹਾ ਹੈ।
ਪੰਜਾਬੀ ਹੈ ਉਹ ਕੁੜੀ?
ਨਹੀਂ, ਪੰਜਾਬੀ ਨਹੀਂ, ਅਸਲ ਤੇ ਉਹ ਬਿਹਾਰ ਵੀ ਹੁੰਦੀ ਆ ਕਿਤੇ।
ਕਿਆ ਨਹੀਂ।
ਉਹ ਇਦਾਂ ਦੀਆਂ ਵੀਡੀਓ ਪਾਉਂਦੀ ਆ ਵੀ ਜਿਹੜੀਆਂ ਮੈਂ ਤੁਹਾਨੂੰ ਸ਼ਬਦਾਂ ਨਾਲ ਬਿਆਨ ਵੀ ਨਹੀਂ ਕਰ ਸਕਦਾ।
ਮੈਂ ਸਨੈਪਚੈਟ ਤੇ ਅੱਧਾ ਪਾਟੇ ਦਿਖਾਇਆ ਸੀ ਇਕੱਲਾ। ਮੈਨੂੰ ਪੰਜ ਸੱਤ ਮੁੰਡਿਆਂ ਨੇ ਇਹ ਕਿਹਾ ਕਿ ਸੌ ਤਾਂ ਸਕਰੀਨਸ਼ਾਟ ਲਏ ਕਿਸੇ ਨੇ, ਤੇ ਬੜਿਆਂ ਲੋਕਾਂ ਨੇ ਮੈਨੂੰ ਕਿਹਾ ਕਿ ਕਮੈਂਟ 'ਚ ਕਿ ਕਮਲ, ਅਸੀਂ ਤਾਂ ਤੇਰੀ ਆ ਪੋਸਟ ਦੇਖ ਕੇ ਗਾਂਧੀ।
ਹੁਣ ਜਿਹੜੀਆਂ ਚੀਜ਼ ਉਹ ਇੰਨਾ ਗੰਦ ਮਤਲਬ ਬਕਦੀ ਹੈ ਨਾ, ਉਹ ਵੀ ਛੋਟੇ ਛੋਟੇ ਬੱਚੇ ਲਾ ਕੇ ਕਿਸੇ ਵੇਲੇ ਬਹਿ ਕੇ ਵੇਖਣ ਡਏ ਹੁੰਦੇ ਤੇ ਆਪ ਹੀ ਸ਼ਰਮ ਨਾਲ ਪਾਣੀ ਪਾਣੀ ਹੋ ਜਾਂਦਾ।
ਅਤੇ ਜੇ ਤੁਸੀਂ ਫੇਮ ਲੈਣਾ ਹੈ, ਮਸ਼ਹੂਰ ਹੋਣਾ, ਤਾਂ ਬੜਾ ਬੜੇ ਵਧੀਆ ਰਸਤੇ ਵੀ ਹੈਗੇ ਨੇ ਜੀ, ਚੰਗੇ ਰਸਤੇ ਵੀ ਹੈ। ਆਪਾਂ ਇੱਕ ਚੰਗੀਆਂ ਵੀਡੀਓ ਪਾ ਕੇ ਵੀ ਆਪਾਂ ਮਸ਼ਹੂਰ ਹੋ ਸਕਦੇ ਹਾਂ, ਪਰ ਨਹੀਂ, ਕੁਝ ਸਾਡੇ ਸਮਾਜ ਦੇ ਵਿੱਚ ਅਨਸਰ ਹੀ ਐਸੇ ਨੇ ਜਿਨ੍ਹਾਂ ਨੇ ਸਿਰਫ ਗੰਦ ਪਾਉਣਾ ਹੁੰਦਾ, ਗੰਦ ਪਰੋਸਣਾ ਹੁੰਦਾ ਅਤੇ ਫਿਰ ਉਹਦਾ ਅੰਜਾਮ ਤਾਂ ਮਾੜਾ ਹੋਣਾ ਹੀ ਹੁੰਦਾ ਅਤੇ ਕਿਸੇ ਦੀ ਮੌਤ ਹੋ ਜਾਣੀ, ਇਹ ਹੁੰਦਾ ਤਾਂ ਬੜਾ ਦੁੱਖ ਹੈ ਇਸ ਗੱਲ ਦਾ। ਪਰ ਸਮਾਜ ਵਾਲੇ ਕਹਿੰਦੇ ਵੀ ਇਸ ਗੱਲ ਦਾ ਬੜਾ ਸ਼ੁਕਰ ਵੀ ਮਨਾ ਰਹੇ ਨੇ ਵੀ ਗੰਦ ਚੱਕਿਆ ਗਿਆ। ਅਤੇ ਗੰਦ ਚੱਕਿਆ ਜਾਣਾ ਇਹ ਨਹੀਂ ਹੁੰਦਾ ਵੀ ਜੇ ਆਪਾਂ ਉਹਨੂੰ ਸੁਧਾਰ ਦਈਏ, ਸੁਧਰਨ ਦਾ ਵੀ ਮੌਕਾ ਦੇ ਦੇ ਲਈਏ ਨਾ, ਵੱਡੀ ਗੱਲ ਤਾਂ ਇਹ ਹੁੰਦੀ ਹੈ। ਅਤੇ ਅੱਜ ਤੋਂ ਬਹੁਤ ਸਮਾਂ ਪਹਿਲਾਂ ਉੱਨੀ ਸੌ ਅਠਾਸੀ ਦੇ ਵਿੱਚ ਚਮਕੀਲੇ 'ਤੇ ਇਹ ਬਲੇਮ ਲੱਗੇ ਸੀ ਵੀ ਵਲਗਰ ਗਾਉਂਦਾ। ਹਾਲਾਂਕਿ ਉਹਨੇ ਸਟਰਗਲ ਦੇ ਟਾਈਮ 'ਤੇ ਕੁਝ ਗਾਇਆ ਵੀ, ਮਾੜੇ ਗਾਏ ਵੀ ਹੈ ਨਾ, ਚਲੋ ਸੌ ਤਰ੍ਹਾਂ ਦੀ ਕੰਪਰੋਮਾਈਜ਼ ਬੰਦੇ ਨੂੰ ਕਰਨਾ ਪੈਂਦਾ ਹੈ। ਅਤੇ ਉਸ ਤੋਂ ਬਾਅਦ ਜਦੋਂ ਉਹਨੂੰ ਫਿਰ ਧਮਕੀਆਂ ਆਈਆਂ ਤਾਂ ਉਹਨੇ ਉਹਨਾਂ ਗੀਤਾਂ ਤੋਂ ਤੌਬਾ ਕੀਤੀ, ਮਾਫੀ ਵੀ ਮੰਗੀ ਜਾ ਕੇ ਸਪੈਸ਼ਲ ਤੌਰ 'ਤੇ, ਅਤੇ ਉਹਨੇ ਬੜੇ ਧਾਰਮਿਕ, ਬੜੇ ਵਧੀਆ ਗੀਤ ਵੀ ਗਾਏ। ਅਤੇ ਉਹ ਮਤਲਬ ਇਸ ਤਰ੍ਹਾਂ ਹੁਣ ਗਾਉਣ ਲੱਗ ਗਿਆ ਸੀ ਬਾਅਦ ਦੇ ਵਿੱਚ ਅਤੇ ਉਹ।
ਹੋ ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ, ਔਖੇ ਵੇਲੇ ਕੰਮ ਆਊਗਾ।
ਬੜੇ ਵਧੀਆ ਗੀਤ ਗਾਉਣ ਲੱਗ ਗਿਆ ਸੀ। ਪਰ ਆਖਰਕਾਰ 'ਤੇ ਅੰਜਾਮ ਜਿਹੜਾ ਹੋਇਆ, ਲੋਕ ਤੱਥ ਵੀ ਉਹਨੇ ਬੜੇ ਗਾਏ, ਆਖਰ 'ਤੇ ਜਿਹੜਾ ਉਹਦਾ ਅੰਜਾਮ ਹੋਇਆ, ਉਹਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਕਿਉਂਕਿ ਕੁਝ ਤਾਂ ਉਹ ਉਸ ਟਾਈਮ 'ਤੇ ਸਮਾਂ ਹੀ ਇਸ ਤਰ੍ਹਾਂ ਦਾ ਚੱਲਦਾ ਸੀ, ਵੇਵ ਕਹਿ ਲਈਏ ਵੀ ਲਹਿਰ ਇਸ ਤਰ੍ਹਾਂ ਦੀ ਚੱਲਦੀ ਸੀ ਵੀ ਉਹ ਲਹਿਰ ਦੀ ਭੇਟ ਚੜ੍ਹ ਗਿਆ। ਕਈ ਕਾਰਨ ਹੋ ਜਾਂਦੇ ਨੇ, ਪਰ ਇਹੋ ਜਿਹਾ ਕਿਸੇ ਦੀ ਮੌਤ ਹੋ ਜਾਣੀ, ਕਿਸੇ ਨੂੰ ਮਾਰ ਦੇਣਾ, ਇਹ ਕੋਈ ਬਾਹਲੀ ਵਧੀਆ ਗੱਲ ਨਹੀਂ ਹੁੰਦੀ, ਕਿਉਂਕਿ ਅਸੀਂ ਕੌਣ ਹੁੰਦੇ ਹਾਂ ਕਿਸੇ ਦਾ ਕਿਸੇ ਦਾ ਜ਼ਿੰਦਗੀ ਨੂੰ ਜਿਊਣ ਦਾ ਉਹਦਾ ਹੱਕ ਖੋਹਣ ਵਾਲੇ ਅਸੀਂ ਕੋਈ ਨਹੀਂ ਹੁੰਦੇ। ਇਹ ਸਿਰਫ ਵਾਹਿਗੁਰੂ ਪਰਮਾਤਮਾ ਉਹਦੇ ਹੱਥ ਦੇ ਵਿੱਚ ਹੈ। ਆਪਾਂ ਨੂੰ ਇਸ ਤਰ੍ਹਾਂ ਦਾ ਜਦੋਂ ਹੁੰਦਾ ਕੋਈ ਗੱਲਬਾਤ, ਇਸ ਦਾ ਦੁੱਖ ਬੜਾ ਹੁੰਦਾ, ਪਰ ਸਮਝਣਾ ਉਹਨਾਂ ਨੂੰ ਵੀ ਚਾਹੀਦਾ ਜਿਨ੍ਹਾਂ ਨੂੰ ਮਤਲਬ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਜਿਨ੍ਹਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹੋਰ ਵੀ ਬੜੇ ਅਨਸਰ ਨੇ ਇਸ ਤਰ੍ਹਾਂ ਦੇ, ਇਹ ਨਹੀਂ ਵੀ ਉਹਨਾਂ ਦੇ ਹੁਣ ਇਹ ਕਮਲ ਕੌਰ ਦੇ ਮਾਰੇ ਜਾਣ ਨਾਲ ਇਹ ਖਤਮ ਹੋ ਜੂ, ਅਤੇ ਉਹਨਾਂ ਨੂੰ ਵੀ ਸਮਝਣ ਦੀ ਲੋੜ ਹੈ, ਕਿਉਂਕਿ ਕਿਸੇ ਦੇ ਮ ਕਹਿੰਦੇ ਆ ਵੀ ਕਿਸੇ ਦੀ ਮੌਤ 'ਤੇ ਬਾਹਲਾ ਜਸ਼ਨ ਨਹੀਂ ਮਨਾਈਦਾ, ਹੈ ਨਾ। ਅਤੇ ਕਿਸੇ ਨੇ ਬੜਾ ਸੋਹਣਾ ਲਿਖਿਆ, ਕਹਿੰਦੇ ਦੁਸ਼ਮਣ ਮਰੇ ਤਾਂ ਖੁਸ਼ੀ ਨਾ ਮਨਾਈਏ, ਸੱਜਣਾ ਵੀ ਮਰ ਜਾਣਾ। ਇਹ ਤਾਂ ਮਰ ਤੇ ਚਲੋ ਸਭ ਨੇ ਜਾਣਾ ਹੈ ਨਾ। ਕੋਈ ਚੰਗਾ ਨਾਮ ਖੱਟ ਕੇ ਮਰੇ, ਕੋਈ ਚੰਗਾ ਕੰਮ ਕਰਕੇ ਇਸ ਜਹਾਨ ਤੋਂ ਜਾਵੇ, ਉਹਨੂੰ ਯਾਦ ਕੀਤਾ ਜਾਂਦਾ। ਅਤੇ ਮਹਾਰਾਜ ਜੀ ਦੀ ਬਾਣੀ ਦਾ ਅਤੇ ਆਪਾਂ ਬਚਨ ਪੜ੍ਹਦੇ ਹਾਂ, ਹੈ ਨਾ, ਕਿ ਸਤਿਗੁਰੂ ਮਹਾਰਾਜ ਜੀ ਕਹਿੰਦੇ, ਕਿਆ ਜਾਣਾ ਕਿਵ ਮਰਹਿਗੇ ਕੈਸਾ ਮਰਨਾ ਹੋਏ, ਜੇ ਘਰ ਸਾਹਿਬ ਮਨਹੁ ਨਾ ਵਿਸਰੈ ਤਾਂ ਸਹਿਲਾ ਮਰਨਾ ਹੋਏ। ਜੇ ਤੇਰੇ ਚਿੱਤ ਦੇ ਵਿੱਚ ਉਸ ਵਾਹਿਗੁਰੂ ਪਰਮਾਤਮਾ ਦੀ ਯਾਦ ਵਸੀ ਹੋਈ ਹੈ, ਤੂੰ ਉਹਨੂੰ ਯਾਦ ਰੱਖਦਾ ਹੈ, ਤਾਂ ਤੇਰਾ ਜਿਉਣਾ ਵੀ ਸਫਲ ਹੈ ਅਤੇ ਤੇਰਾ ਮਰਨਾ ਵੀ ਸਫਲ ਹੈ। ਸੋ ਇਸ ਤਰ੍ਹਾਂ ਦੇ ਜਿਹੜੇ ਅਨਸਰ ਨੇ ਸਾਡੇ ਸਮਾਜ ਦੇ ਵਿੱਚ, ਉਹਨਾਂ ਨੂੰ ਵੀ ਇਹ ਸਮਝ ਲੈਣਾ ਚਾਹੀਦਾ ਵੀ ਇਸ ਤਰ੍ਹਾਂ ਗੰਦ ਪਰੋਸਣਾ ਕਿ ਜਿਹੜੀ ਨਵੀਂ ਜਨਰੇਸ਼ਨ ਹੈ ਉਹਨੂੰ ਗਲਤ ਰਸਤੇ 'ਤੇ ਪਾਉਣਾ, ਹੈ ਨਾ, ਇਹ ਕੋਈ ਵਧੀਆ ਗੱਲ ਨਹੀਂ ਹੁੰਦੀ। ਚੰਗਾ ਪਾਓ, ਚੰਗਾ ਕਮਾਓ, ਹੈ ਨਾ, ਨਾਮ ਆਪਣਾ ਚੰਗੇ ਪਾਸੇ ਵੱਲ ਨਾਮ ਕਮਾਓ। ਬੜੀਆਂ ਬੱਚੀਆਂ ਨੇ ਜਿਹੜੀਆਂ ਆਪਣੀਆਂ ਗੇਮਾਂ ਦੇ ਵਿੱਚ, ਖੇਡਾਂ ਦੇ ਵਿੱਚ ਵੀ ਨਾਮ ਕਮਾਉਂਦੇ ਨੇ, ਪਰ ਇਸ ਤਰ੍ਹਾਂ ਨਹੀਂ ਕਮਾਉਣਾ ਚਾਹੀਦਾ। ਤੁਹਾਨੂੰ ਤੁਹਾਡੀ ਰਾਏ ਕੀ ਹੈ, ਕਿਸ ਤਰ੍ਹਾਂ ਤੁਹਾਨੂੰ ਇਹ ਲੱਗਿਆ, ਹੈ ਨਾ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਗਿਆਨ ਵਿਚਾਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਧੰਨਵਾਦ।